ਵੀਡੀਓ ਦੱਸੋ ਜੀ, ਇਹ ਕਿਸ ਜਗ੍ਹਾ ਦੀ ਆ? ਸਾਰੇ ਕਮੈਂਟ 'ਚ ਦੱਸਿਓ ਲਿਖ ਕੇ, ਜਿਹਨੂੰ ਜਿਹਨੂੰ ਪਛਾਣ ਆਉਂਦੀ ਆ, ਗਏ ਨੇ ਜਿਹੜੇ ਜਿਹੜੇ ਭੈਣ ਭਰਾ, ਤੁਸੀਂ ਸਾਰੇ ਦੱਸੋ ਜੀ।
ਜਨ ਸਗਲ ਸੁਖ ਪਾਇਆ। ਪਾਰ ਨਾਨਕ ਮੰਦੇ ਆਸਾ ਮਹਿਲਾ ਪੰਜਵਾਂ। ਪਾਤਸ਼ਾਹ ਸੋ ਵੇਲਾ ਆਈ ਬਿਨ ਮੁਖ ਬੁਝੇ ਬੁਝਾਈ। ਠੰਡੀ ਤਾਤੀ ਮਿੱਟੀ ਕਾਈ ਨਾ ਬੱਲਾ ਬੁੱਢਾ ਪਾਈ ਰਾਮ ਨਾਨਕ ਦਾਸ ਦਾਸ ਸਦਾਈ ਗੁਰ ਪ੍ਰਸਾਦ ਵਪਾਰ ਕਰਾਈ। ਆਸਾ ਮਹਿਲਾ ਪੰਜਵਾਂ।
ਇੱਧਰ ਦੀ ਚੱਲੀਏ, ਆ ਜਾ।
Photo, photo, photo. भाई, बच्चों का ध्यान रखना।